ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ, ਮੈਂ ਤੁਹਾਡਾ ਆਪਣਾ ਰਾਜਦੀਪ ਮਾਨ। ਜਵਾਹਰਕੇ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਸਪੋਰਟਸ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਬੱਡੀ ਦਾ ਮਹਾਂਕੁੰਭ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜੋ ਬੈਸਟ ਰੇਡਰ ਤੇ ਬੈਸਟ ਜਾਫੀ ਹੋਣਗੇ, ਉਹਨਾਂ ਨੂੰ ਮੋਟਰਸਾਈਕਲ ਇਨਾਮ ਵਜੋਂ ਦਿੱਤੇ ਜਾਣਗੇ। ਤੇ ਪੰਜਾਬ ਦਾ ਮਸ਼ਹੂਰ ਕਲਾਕਾਰ, ਬੁਲੰਦ ਆਵਾਜ਼ ਦਾ ਮਾਲਕ, ਜਿਸ ਨੇ ਆਪਣੀ ਆਵਾਜ਼ ਨਾਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਸਰੋਤਿਆਂ ਨੂੰ ਝੂਮਰ ਲਾ ਦਿੱਤਾ, ਜਿਸ ਦਾ ਨਾਮ ਹੈ ਗੁਣਤਾਜ ਦੰਦੀਵਾਲ, ਉਸ ਨੂੰ ਕਮੇਟੀ ਵੱਲੋਂ ਫਾਰਮ ਟੈਟ ਸੱਠ ਨਾਲ ਸਨਮਾਨਿਤ ਕੀਤਾ ਜਾਊਗਾ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਮਾਂ ਖੇਡ ਕਬੱਡੀ ਨਾਲ ਜੁੜੀਏ ਤੇ ਆਓ ਆਪਾਂ ਇਹ ਸਾਰੇ ਜੋ ਕਬੱਡੀ ਦੇ ਮੈਚ ਨੇ ਦੇਖੀਏ।
ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆਂਗੇ ਪਿੰਡ ਜਵਾਹਰਕੇ ਦੇ ਗਰਾਊਂਡ ਵਿੱਚ। ਸ਼੍ਰੀ ਗੁਰੂ ਗੋਬਿੰਦ ਸਿੰਘ ਸਪੋਰਟਸ ਕਮੇਟੀ ਜੋ ਹਰ ਸਾਲ ਦੀ ਤਰ੍ਹਾਂ ਕਬੱਡੀ ਦੇ ਮਹਾਕੁੰਭ ਕਰਾਉਂਦੀ ਹੈਗੀ, ਛੱਬੀਵਾਂ ਮਹਾਕੁੰਭ ਐਤਕੀ, ਤੇ ਜਿਸ ਦੇ ਵਿੱਚ ਨਗਰ ਦੇ ਸਹਿਯੋਗ ਨਾਲ ਇਹ ਕਮੇਟੀ ਨੇ ਜੋ ਹੰਬਲਾ ਮਾਰਿਆ ਹੈਗਾ, ਮੂਹਰੇ ਲਾ ਕੇ ਆਏ ਸਾਲ ਕਰਾਉਂਦੀ ਹੈਗੀ। ਇਹ ਪ੍ਰਧਾਨ ਖੜਾ ਸਾਡਾ ਇਸ ਕਮੇਟੀ ਦਾ। ਬੈਸਟਾਂ ਵਾਸਤੇ ਮੋਟਰਸਾਈਕਲ ਨੇ ਤੇ ਸਾਡਾ ਛੋਟਾ ਵੀਰ, ਸਾਡਾ ਭਰਾ, ਬੁਲੰਦ ਆਵਾਜ਼ ਦਾ ਮਾਲਕ ਗੁੰਤਾਜ ਦੰਦੀਵਾਲ, ਜਿਹਦਾ ਫਾਰਮ ਸੱਠ ਨਾਲ ਮਾਣ ਸਨਮਾਨ ਕੀਤਾ ਜਾਊਗਾ। ਸਾਡਾ ਵੀਰ ਆ ਐਨ ਆਰ I Dubai ਤੋਂ, ਉਹਦੇ ਸਹਿਯੋਗ ਨਾਲ ਜੋ ਇਨਾਮ ਰੱਖੇ ਨੇ ਉਹ ਸੋਨੂੰ ਸਾਡੀ ਕਮੇਟੀ ਦੇ ਮੈਂਬਰ ਸਾਹਿਬਾਨ ਦੱਸਣਗੇ।
ਆਪਣੇ ਜੀ ਵਜਨ ਹੈਗਾ ਪਹਿਲਾਂ ਚਾਲੀ ਕਿਲੋ, ਪਹਿਲੇ ਦਿਨ ਜੀ ਛੱਬੀ ਤਰੀਕ ਨੂੰ ਹੋਣਾਗਾ। ਉਹਦਾ ਪਹਿਲਾ ਪ੍ਰਾਈਜ਼ ਹੈਗਾ ਇਕਾਹਠ ਸੌ ਤੇ ਦੂਜਾ ਪ੍ਰਾਈਜ਼ ਇਕਤਾਲੀ ਸੌ ਰੁਪਈਆ ਤੇ ਬੈਸਟਾਂ ਨੂੰ ਗਿਆਰਾਂ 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 ਸੌ ਰੁਪਈਆ ਹੈਗਾ। ਤੇ ਉਸ ਤੋਂ ਬਾਅਦ ਹੈਗੀ ਸੱਤਰ ਕਿਲੋ, ਜੋ ਦੂਸਰੇ ਦਿਨ ਸਤਾਈ ਤਰੀਕ ਨੂੰ ਕਰਵਾਈ ਜਾਊਗੀ ਸਵੇਰੇ ਨੌ ਵਜੇ। ਉਹਦਾ ਪਹਿਲਾ ਨਾਮ ਇੱਕੀ ਹਜ਼ਾਰ ਆ, ਦੂਜਾ ਨਾਮ ਪੰਦਰਾਂ ਹਜ਼ਾਰ ਰੁਪਈਆ ਹੈਗਾ ਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਹੈਗਾ। ਤੇ ਓਪਨ ਦੇ ਮੈਚ ਵੀ ਕਰਵਾਏ ਜਾਣਗੇ, ਉਹਦੇ 'ਚ ਪਹਿਲਾ ਨਾਮ ਇਕਹੱਤਰ ਹਜ਼ਾਰ, ਦੂਜਾ ਇਕਵੰਜਾ ਹਜ਼ਾਰ ਤੇ ਬੈਸਟਾਂ ਰੇਡਰ ਦੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ।
ਜੋ ਵੀ ਕਬੱਡੀ ਨੂੰ ਪਿਆਰ ਕਰਦੇ ਆ ਮੇਰਾ ਵੀਰ, ਹੱਥ ਬੰਨ੍ਹ ਕੇ ਬੇਨਤੀ ਉਹਨਾਂ ਦੇ ਚਰਨਾਂ ਦੇ ਵਿੱਚ, ਚਾਹੇ ਪਲੇਅਰ ਆ ਚਾਹੇ ਦੇਖਣ ਵਾਲੇ ਨੇਗੇ, ਛੱਬੀ ਤੇ ਸਤਾਈ ਤਰੀਕ ਨੂੰ ਜੋ ਤੁਹਾਡੇ ਵਾਸਤੇ ਇਸ ਜਵਾਹਰਕੇ ਪਿੰਡ ਦੇ ਨਗਰ ਦੀ ਕਮੇਟੀ ਨੇ ਇੱਕ ਹੰਬਲਾ ਮਾਰਿਆਗਾ, ਵੱਧ ਤੋਂ ਵੱਧ ਪਿਆਰ ਦਿਖਾਇਓ ਤੇ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਮੈਚ ਦਾ ਆਨੰਦ ਮਾਰਿਓ। ਸਾਡੀ ਟੀਮਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਟੀਮਾਂ ਇੱਥੇ ਪਹੁੰਚਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।